ਸਰਕਾਰਾਂ ਦੇ ਕੰਮ ਹੁੰਦੇ ਆ ਸੜਕਾਂ ਬਣਾਉਣਾ, ਹੋਰ ਉੱਥੇ ਪ੍ਰਬੰਧ ਕਰਨੇ, ਪਰ ਆਪਣੀ ਜਿੱਦ ਪੁਗਾ ਰਹੇ ਨੇ। ਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਨੁੱਕਰ, ਕੋਈ ਗਲੀ ਜਿੱਥੇ ਇਹਨਾਂ ਦਾ ਫਲੈਕਸ ਨਹੀਂ ਲੱਗਾ ਲੱਗਾ ਹੋਇਆ ਵਾ, ਪਰ ਇਹਨਾਂ ਨੇ ਕਿਹਾ ਤੇਈ ਤੋਂ ਪੱਚੀ। ਇਹ ਮੈਨੂੰ ਤੇ ਸਮਝ ਨਹੀਂ ਆਉਂਦੀ ਵੀ ਸਰਕਾਰ ਝੂਠ ਕਾਹਤੋਂ ਬੋਲਦੀ ਆ। ਸਾਰਿਆਂ ਨੂੰ ਪਤਾ ਵੀ ਸ਼ਤਾਬਦੀ ਤੇਈ ਤੋਂ ਉਨੱਤੀ ਆ। ਕਈ ਇਹੋ ਜਿਹੀਆਂ ਥਾਵਾਂ ਦੇ ਉੱਤੇ ਵੀ ਇਹਨਾਂ ਨੇ ਫਲੈਕਸੀਆਂ ਲਗਾਈਆਂ ਵਾ ਜਿੱਥੇ ਥੱਲੇ ਗੰਦਗੀ ਦੇ ਢੇਰ ਆ। ਇਹੋ ਜਿਹੀਆਂ ਥਾਵਾਂ ਤੇ ਇਹਨਾਂ ਨੇ ਫਲੈਕਸ ਨਹੀਂ ਲਾਉਣੇ ਚਾਹੀਦੇ। ਜੇ ਲਾਏ ਆ, ਲੱਗੇ ਤੇ ਹੋਏ ਆ, ਇਹ ਜਾਂ ਤੇ ਆਪ ਹੀ ਉੱਥੋਂ ਫਲੈਕਸ ਉੱਥੋਂ ਹਟਾ ਲੈਣ ਜਿਹੜੀਆਂ ਇਤਰਾਜ਼ਯੋਗ ਥਾਵਾਂ ਤੇ, ਨਹੀਂ ਤੇ ਸੰਗਤ ਫੇਰ ਵੇਖੇ ਜਿਹੜੀ ਇਤਰਾਜ਼ਯੋਗ ਥਾਂ ਵਾ ਉੱਥੇ ਜੇ ਗੁਰੂ ਦੀ ਤਸਵੀਰ ਲੱਗੀ ਤੇ ਹਟਾ ਦੇਣਾ ਚਾਹੀਦਾ ਉਹਨੂੰ ਉੱਥੋਂ। ਇਹ ਠੀਕ ਗੱਲ ਨਹੀਂ ਆ। ਇਹ ਵਿਸ਼ੇਸ਼ ਅਪੀਲ ਆ ਕਿ ਪੰਥ ਤੇਈ ਤੋਂ ਉਨੱਤੀ ਨਵੰਬਰ ਸ਼ਤਾਬਦੀ ਮਨਾ ਰਿਹਾ ਤੇ ਆਪਾਂ ਆਪੋ ਆਪਣੇ ਸਾਧਨਾਂ ਤੇ ਖਾਲਸਾਈ ਨਿਸ਼ਾਨ ਝੁਲਾ ਕੇ ਘਰਾਂ ਤੇ ਤੇ ਇਹਨਾਂ ਸ਼ਤਾਬਦੀਆਂ ਤੇ ਪਹੁੰਚੀਏ।
ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ ਸਮਰਪਿਤ ਸ਼ਾਮ ਤੋਂ ਚੱਲਿਆ ਹੈ ਨਗਰ ਕੀਰਤਨ ਅੱਜ Mohali ਵਿਖੇ ਪਹੁੰਚਿਆ ਤੇ ਅਗਲਾ ਪੜਾਅ ਫਤਿਹਗੜ੍ਹ ਸਾਹਿਬ ਰਹੇਗਾ। ਸਾਡੇ ਨਾਲ ਜਥੇਦਾਰ ਸਾਹਿਬ ਮੌਜੂਦ ਨੇ, ਨਾਲ ਗੱਲਬਾਤ ਕਰ ਦਿੰਦੇ ਹਾਂ। ਜਥੇਦਾਰ, ਕਿਸ ਤਰੀਕੇ ਨਾਲ ਤੁਸੀਂ ਦੇਖ ਰਹੇ ਹੋ ਅਲੱਗ-ਅਲੱਗ ਜਗ੍ਹਾ ਤੋਂ ਇਹ ਨਗਰ ਕੀਰਤਨ ਹੁੰਦਾ ਹੋਇਆ ਸਾਂਝੀਵਾਲਤਾ ਦਾ ਸੁਨੇਹਾ, ਗੁਰੂ ਸਾਹਿਬ ਦੇ ਸ਼ਹਾਦਤ ਦਾ ਸੁਨੇਹਾ ਦਿੰਦਾ ਹੋਇਆ ਆ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਗਟ ਭਏ ਗੁਰੂ ਤੇਗ ਬਹਾਦਰ, ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਧਰਮ ਦੀ ਚਾਦਰ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ, ਤਿੰਨਾਂ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਇਹ ਨਗਰ ਕੀਰਤਨ ਪੰਥ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੁੱਚੇ ਪੰਥ ਦੇ ਸਹਿਯੋਗ ਨਾਲ ਗੁਰਦੁਆਰਾ ਧੋਬੜੀ ਸਾਹਿਬ ਸ਼ਾਮ ਤੋਂ ਇਹ ਨਗਰ ਕੀਰਤਨ ਆਰੰਭ ਕੀਤਾ ਸੀ, ਜਿਹੜਾ ਕਿ ਪੜਾਅ ਦਰ ਪੜਾਅ ਤੈਅ ਕਰਦਿਆਂ ਅੱਜ ਗੁਰਦੁਆਰਾ ਪਹਿਲਾਂ ਅੰਬ ਸਾਹਿਬ ਤੇ ਹੁਣ ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ ਵਿਖੇ ਪਹੁੰਚਿਆ। ਅੱਜ ਮੈਂ ਲਗਭਗ ਅੰਬ ਸਾਹਿਬ ਤੋਂ ਲੈ ਕੇ ਤੇ ਸਾਰੇ ਸ਼ਹਿਰ ਦੇ ਵਿੱਚ ਪੈਦਲ ਹੀ ਸੰਗਤ ਨਾਲ ਤੁਰਦਾ ਹੋਇਆ ਇੱਥੇ ਜਦੋਂ ਸਿੰਘ ਸ਼ਹੀਦਾਂ ਤੱਕ ਪਹੁੰਚਿਆ ਤੇ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਦੀ ਇਹ ਜਿਹੜੀ ਸਿੱਖ ਸੰਗਤ ਆ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆਈ। ਇਹਨੇ ਇੱਕ ਤੇ ਇਹ ਦੱਸਿਆ ਕਿ ਸੰਗਤ ਦਾ ਜਿਹੜਾ ਪਿਆਰ ਆ ਉਹ ਹਮੇਸ਼ਾ ਗੁਰੂ ਨਾਲ ਆ ਤੇ ਸੰਗਤ ਗੁਰੂ ਨੂੰ ਸਮਰਪਿਤ ਆ। ਬਾਕੀ ਇਹ ਜਿਹੜੀਆਂ ਸ਼ਹਾਦਤਾਂ ਵਾ ਇਹ ਬਹੁਤ ਵੱਡੀਆਂ ਵਾ, ਮਨੁੱਖੀ ਅਧਿਕਾਰਾਂ ਦੀ ਗੱਲ, ਧਾਰਮਿਕ ਆਜ਼ਾਦੀ ਦੀ ਗੱਲ, ਔਰ ਉਸ ਵੇਲੇ ਤਿਲਕ ਤੇ ਜੰਜੂ ਨੂੰ ਖਤਮ ਕੀਤਾ ਜਾ ਰਿਹਾ ਸੀ, ਉਹਨੂੰ ਬਚਾਉਣ ਦੇ ਲਈ ਸੱਚੇ ਪਾਤਸ਼ਾਹ ਦੀ ਸ਼ਹਾਦਤ ਆ। ਇਸ ਸ਼ਹਾਦਤ ਤੋਂ ਸਾਨੂੰ ਇਹ ਵੀ ਸੇਧ ਮਿਲਦੀ ਆ ਕਿ ਸਾਨੂੰ ਹਮੇਸ਼ਾ ਧਾਰਮਿਕ ਸਦਭਾਵਨਾ ਬਣਾ ਕੇ ਰੱਖਣੀ ਚਾਹੀਦੀ ਆ, ਹਰੇਕ ਦੇ ਧਰਮ ਦੀ ਕਦਰ ਕਰਨੀ ਅਤੇ ਹਰੇਕ ਦੇ ਧਰਮ ਦੀ ਪਛਾਣ ਨੂੰ ਮੰਨਦਿਆਂ ਹੋਇਆਂ ਉਸ ਨੂੰ ਆਪਣੇ ਧਰਮ ਦੇ ਮੁਤਾਬਕ ਜੀਵਨ ਜਿਉਣ ਦੀ ਖੁੱਲ੍ਹ, ਇਹੀ ਸੱਚੇ ਪਾਤਸ਼ਾਹ ਦਾ ਉਪਦੇਸ਼ ਆ। ਬਾਕੀ ਕੌਮੀ ਤੌਰ ਦੇ ਉੱਤੇ ਇਹ ਜੋ ਸ਼ਹੀਦੀ ਸ਼ਤਾਬਦੀ ਆ, ਇਹ ਵਿਸ਼ੇਸ਼ ਅਪੀਲ ਆ ਕੌਮ ਨੂੰ ਕਿ ਜਿਹੜਾ ਪੰਥ ਵਾ ਉਹ ਤੇਈ ਨਵੰਬਰ ਤੋਂ ਲੈ ਕੇ ਉਨੱਤੀ ਨਵੰਬਰ ਤੱਕ ਗੁਰਦੁਆਰਾ ਸੀਸਗੰਜ ਸਾਹਿਬ ਅਨੰਦਪੁਰ ਸਾਹਿਬ ਦੀ ਧਰਤੀ ਤੇ ਇਹ ਸ਼ਹੀਦੀ ਸ਼ਤਾਬਦੀ ਮਨਾ ਰਿਹਾ। ਵੱਡੀ ਗਿਣਤੀ 'ਚ ਸੰਗਤ ਪਹੁੰਚੇ। ਤੇ ਇੱਕ ਹੋਰ ਵਿਸ਼ੇਸ਼ ਅਪੀਲ ਆ ਜਦੋਂ ਬਾਬਾ ਜੀਵਨ ਸਿੰਘ ਭਾਈ ਜੈਤਾ ਜੀ ਸੱਚੇ ਪਾਤਸ਼ਾਹ ਦੇ ਸੀਸ ਨੂੰ ਦਿੱਲੀ ਤੋਂ ਲੈ ਕੇ ਆਏ ਸੀ ਤੇ ਪੜਾਅ ਦਰ ਪੜਾਅ ਉਹ ਬਿਬਾਨਗੜ੍ਹ ਸਾਹਿਬ ਪਹਿਲਾਂ ਕੀਰਤਪੁਰ ਪਹੁੰਚੇ। ਉਹ ਨਗਰ ਕੀਰਤਨ ਵੀ ਜਿਹੜਾ ਸ਼ਹੀਦੀ ਨਗਰ ਕੀਰਤਨ ਆ, ਪੱਚੀ ਨਵੰਬਰ ਨੂੰ ਦਿੱਲੀ ਗੁਰਦੁਆਰਾ ਸੀਸਗੰਜ ਸਾਹਿਬ ਤੋਂ ਚੱਲਣਾ ਤੇ ਅਠਾਈ ਤਰੀਕ ਨੂੰ ਸ਼ਾਮ ਨੂੰ ਇੱਥੇ ਗੁਰਦੁਆਰਾ ਬਿਬਾਨਗੜ੍ਹ ਸਾਹਿਬ ਕੀਰਤਪੁਰ ਸਾਹਿਬ ਪਹੁੰਚੂਗਾ। ਤੇ ਸੰਗਤ ਨੇ ਉਨੱਤੀ ਨਵੰਬਰ ਨੂੰ ਉਹੀ ਪੁਰਾਤਨ ਯਾਦ ਰੱਖਦਿਆਂ ਹੋਇਆਂ ਜਦੋਂ ਬਾਬਾ ਜੀਵਨ ਸਿੰਘ ਗੁਰੂ ਦਾ ਸੀਸ ਲੈ ਕੇ ਆਏ ਭਾਈ ਜੈਤਾ ਜੀ, ਸੰਗਤ ਵੱਡੀ ਗਿਣਤੀ ਦੇ ਵਿੱਚ ਪਹਿਲਾਂ ਗੁਰਦੁਆਰਾ ਬਿਬਾਨਗੜ੍ਹ ਸਾਹਿਬ ਪਹੁੰਚੇ ਸਵੇਰੇ ਅੱਠ ਵਜੇ ਨਾਲ ਉਨੱਤੀ ਨਵੰਬਰ ਨੂੰ। ਉਥੋਂ ਵੱਡੀ ਗਿਣਤੀ ਦੇ ਵਿੱਚ ਸੰਗਤ ਸ਼ਬਦ ਗਾਉਂਦਿਆਂ ਔਰ ਖਾਲਸਾਈ ਜਾਹੋ ਜਲਾਲ ਤੇ ਸ਼ਰਧਾ ਭਾਵਨਾ ਦੇ ਨਾਲ ਗੁਰਦੁਆਰਾ ਸੀਸਗੰਜ ਸਾਹਿਬ ਪਹੁੰਚੇ। ਇਹ ਵਿਸ਼ੇਸ਼ ਅਪੀਲ ਆ ਕਿ ਪੰਥ ਤੇਈ ਤੋਂ ਉਨੱਤੀ ਨਵੰਬਰ ਸ਼ਤਾਬਦੀ ਮਨਾ ਰਿਹਾ ਤੇ ਆਪਾਂ ਆਪੋ ਆਪਣੇ ਸਾਧਨਾਂ ਤੇ ਖਾਲਸਾਈ ਨਿਸ਼ਾਨ ਝੁਲਾ ਕੇ ਘਰਾਂ ਤੇ ਤੇ ਇਹਨਾਂ ਸ਼ਤਾਬਦੀਆਂ ਤੇ ਪਹੁੰਚੀਏ।
ਤੁਸੀਂ ਅਪੀਲ ਸਾਂਝੀ ਦੀ ਸਾਂਝ ਦੀ ਕੀਤੀ ਹੈ, ਇਕੱਠੇ ਪੰਥ ਦੀ ਕੀਤੀ ਹੈ ਮਨਾਉਂਦੇ, ਪਰ ਦੂਜੇ ਪਾਸੇ ਪੰਜਾਬ ਸਰਕਾਰ ਆਪਣੇ ਤੌਰ ਤੇ ਅਲੱਗ ਤੋਂ ਹੀ ਇਸ ਕੰਮ ਵਾਂਗ ਰੱਖਿਆ।
ਵੈਸੇ ਤੇ ਵੇਖੋ ਸਰਕਾਰਾਂ ਦੇ ਕੰਮ ਹੁੰਦੇ ਆ ਸੜਕਾਂ ਬਣਾਉਣਾ, ਹੋਰ ਉੱਥੇ ਪ੍ਰਬੰਧ ਕਰਨੇ, ਪਰ ਆਪਣੀ ਜੇਦੋਂ ਪਗਾ ਰਹੇ ਨੇ, ਮਨਾ ਰਹੇ ਨੇ, ਉਹ ਵੱਖਰੀ ਗੱਲ ਹੀ, ਪਰ ਜਿਹੜੀ ਅਧੂਰੀ ਜਾਣਕਾਰੀ ਦਿੱਤੀ ਜਾ ਰਹੀ। ਅੱਜ ਮੈਂ ਜਦੋਂ ਸਾਰਾ ਹੀ ਤਕਰੀਬਨ ਅੱਠ ਨੌਂ ਕਿਲੋਮੀਟਰ ਅਸੀਂ ਜਦੋਂ ਸਫ਼ਰ ਤੈਅ ਕੀਤਾ ਵਾ ਘੁੰਮ ਕੇ ਸ਼ਹਿਰ ਦਾ, ਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਨੁੱਕਰ, ਕੋਈ ਗਲੀ ਜਿੱਥੇ ਇਹਨਾਂ ਦਾ ਫਲੈਕਸ ਨਹੀਂ ਲੱਗਾ ਲੱਗਾ ਹੋਇਆ ਵਾ, ਪਰ ਇਹਨਾਂ ਨੇ ਕਿਹਾ ਤੇਈ ਤੋਂ ਪੱਚੀ। ਇਹ ਮੈਨੂੰ ਤੇ ਸਮਝ ਨਹੀਂ ਆਉਂਦੀ ਵੀ ਸਰਕਾਰ ਝੂਠ ਕਾਹਤੋਂ ਬੋਲਦੀ ਆ। ਸਾਰਿਆਂ ਨੂੰ ਪਤਾ ਵੀ ਸ਼ਤਾਬਦੀ ਤੇਈ ਤੋਂ ਉਨੱਤੀ ਆ, ਸੋ ਅਧੂਰੀ ਜਾਣਕਾਰੀ ਇਹਨਾਂ ਨੂੰ ਨਹੀਂ ਦੇਣੀ ਚਾਹੀਦੀ। ਇੱਕ ਹੋਰ ਵੀ ਮੈਨੂੰ ਕਾਫੀ ਫੋਨ ਆਏ ਆ, ਵੀਡੀਓ ਆ ਰਹੀਆਂ, ਕਈ ਇਹੋ ਜਿਹੀਆਂ ਥਾਵਾਂ ਦੇ ਉੱਤੇ ਵੀ ਇਹਨਾਂ ਨੇ ਫਲੈਕਸੀਆਂ ਲਗਾਈਆਂ ਵਾ ਜਿੱਥੇ ਥੱਲੇ ਗੰਦਗੀ ਦੇ ਢੇਰ ਆ ਤੇ ਉੱਥੇ ਪਸ਼ੂ ਪੰਛੀ ਜਿਹੜੇ ਉਹ ਗੰਦ ਵੀ ਪਾ ਰਹੇ ਆ, ਬੰਦੇ ਵੀ ਕਈ ਥਾਵਾਂ ਤੇ ਤੁਹਾਨੂੰ ਪਤਾ ਗੰਦਗੀ ਫੈਲਾਉਂਦੇ ਆ। ਇਹੋ ਜਿਹੀਆਂ ਥਾਵਾਂ ਤੇ ਇਹਨਾਂ ਨੂੰ ਫਲੈਕਸ ਨਹੀਂ ਲਾਉਣੇ ਚਾਹੀਦੇ। ਜੇ ਲਾਏ ਆ, ਲੱਗੇ ਤੇ ਹੋਏ ਆ, ਇਹ ਜਾਂ ਤੇ ਆਪ ਹੀ ਉੱਥੋਂ ਫਲੈਕਸ ਉੱਥੋਂ ਹਟਾ ਲੈਣ ਜਿਹੜੀਆਂ ਇਤਰਾਜ਼ਯੋਗ ਥਾਵਾਂ ਤੇ, ਨਹੀਂ ਤੇ ਸੰਗਤ ਫੇਰ ਵੇਖੇ ਜਿਹੜੀ ਇਤਰਾਜ਼ਯੋਗ ਥਾਂ ਵਾ ਉੱਥੇ ਜੇ ਗੁਰੂ ਦੀ ਤਸਵੀਰ ਲੱਗੀ ਤੇ ਹਟਾ ਦੇਣਾ ਚਾਹੀਦਾ ਉਹਨੂੰ ਉੱਥੋਂ। ਇਹ ਠੀਕ ਗੱਲ ਨਹੀਂ ਆ। ਅਸੀਂ ਗੁਰੂ ਸਾਹਿਬ ਜੀ ਨੂੰ ਜਾਗਤ ਜੋਤ ਮੰਨਦੇ ਆ ਔਰ ਸਿੱਖ ਹਮੇਸ਼ਾ ਗੁਰੂ ਅੱਗੇ ਨਤਮਸਤਕ ਆ ਔਰ ਆਪਣੀ ਨਿੱਜੀ ਮਸ਼ਹੂਰੀ ਦੇ ਲਈ ਧਰਮ ਨੂੰ ਵਰਤਣਾ ਜਾਇਜ਼ ਨਹੀਂ।
ਇੱਕ ਬਹੁਤ ਸਾਰੀ ਥਾਵਾਂ ਤੇ ਜਿਹੜਾ ਸਮਾਗਮ ਹੁੰਦੇ ਨੇ, ਗਿੱਧਾ ਭੰਗੜਾ ਜਾਂ ਕੁਝ ਦੇਖਣ ਨੂੰ ਮਿਲ ਜਾਂਦਾ ਹੈ, ਕੀ ਲੱਗਦਾ ਕਿ ਉਹ ਜਾਣ ਬੁੱਝ ਕੇ ਰਹਿੰਦਾ ਹੈ ਜਾਂ ਨਲਾਇਕੀਆਂ ਰਹਿੰਦੀਆਂ ਨੇ ਕਿ ਧਿਆਨ ਨਹੀਂ ਦਿੱਤਾ ਜਾਂਦਾ?
ਨਹੀਂ, ਸ਼੍ਰੀਨਗਰ ਤੇ ਜਾਣਬੁੱਝ ਕੇ ਪਾਇਆ ਇਹਨਾਂ ਨੇ, ਬਾਕੀ ਥਾਵਾਂ ਤੇ ਵੀ ਪਾਉਂਦੇ ਆ, ਪਰ ਇਹਨਾਂ ਨੂੰ ਇੰਨਾ ਕੁ ਤੇ ਸਮਝ ਹੋਣੀ ਚਾਹੀਦੀ ਵੀ ਸ਼ਹਾਦਤਾਂ ਜਿਹੜੀਆਂ ਵਾ ਗੁਰਬਾਣੀ ਦਾ ਕੀਰਤਨ ਕਰਦੇ ਆ, ਢਾਡੀ ਵਾਰਾਂ ਗਾਉਂਦੇ ਆ ਕਵੀਸ਼ਰ ਜਾਂ ਸਾਡੇ ਕਥਾਵਾਚਕ, ਇਹ ਇੱਕ ਪਰੰਪਰਾ ਵਾ ਸਾਡੀ, ਉਹ ਤਰੀਕੇ ਨਾਲ ਮਨਾਉਣ। ਜੇ ਕੋਈ ਇਦਾਂ ਕਰਦਾ ਵਾ ਤੇ ਉਹ ਗੁਰੂ ਦਾ ਦੇਣਦਾਰ ਆ, ਐਵੇਂ ਨਹੀਂ ਕਰਨਾ ਚਾਹੀਦਾ, ਗੁਰੂ ਨੂੰ ਸਮਰਪਿਤ ਰਹਿਣਾ ਚਾਹੀਦਾ।
ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਸਾਡੇ ਨਾਲ ਕੁਲਦੀਪ ਸਿੰਘ ਗੜਗੱਜ ਜੀ ਮੌਜੂਦ ਸੀਗੇ, ਜਿਨ੍ਹਾਂ ਵੱਲੋਂ ਆਖਿਰਕਾਰ ਇਹ ਗੱਲ ਕਹੀ ਹੈ ਕਿ ਸ਼ਤਾਬਦੀ ਜਿਹੜੀ ਤੇਈ ਤਰੀਕ ਤੋਂ ਉਨੱਤੀ ਤਰੀਕ ਤੱਕ ਹੈ ਤੇ ਅਸੀਂ ਸਾਰੇ ਮਿਲ ਕੇ ਉਹੀ ਤਰੀਕ ਨੂੰ ਜਿਹੜੀ ਸ਼ਤਾਬਦੀ ਮਨਾਵਾਂਗੇ। ਕੈਮਰਾ ਤੰਜੇ ਸ਼ਰਮਾ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC News, Mohali.